ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ, Banarsi Brocade ਦੇ ਸੂਟ ਆਉਣਗੇ। ਨਾਲ ਇਹਦੇ ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣੇ ਹੋਏ ਨੇ, ਚਨੌਨ ਦੇ ਦੁਪੱਟੇ ਆਉਣਗੇ ਤੇ ਬਰੋਕੇਟ ਦੀ ਪੱਟੀ ਲੱਗੀ ਹੋਈ ਹੈ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹਨਾਂ ਦੇ ਵਿੱਚ ਕਲਰ ਆਪਸ਼ਨ ਦਿੱਤੇ ਹੋਏ ਨੇ ਜੀ, ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ, ਸੇਮ ਕਲਰ ਆਉਣਗੇ। ਇਹ ਵਾਲੇ ਵੁਲਨ ਸੂਟ ਆਉਣਗੇ ਜੀ, ਨਾਲ ਇਹਨਾਂ ਦੇ ਸਲਵਾਰ ਦਾ ਕੱਪੜਾ ਵੀ, ਉਹਦੇ ਉੱਪਰ ਵੀ ਡਿਜ਼ਾਈਨਿੰਗ ਬਣੀ ਹੋਈ ਹੈ। ਨਾਲ ਇਹ ਵਾਲੇ ਜਾਰਜਟ ਇੰਬੋਰਡਰੀ ਸ਼ਰਟ ਆਏਗੀ ਜੀ, ਪਲੇਨ ਬਾਟਮ ਆਏਗੀ, ਹਾਫ ਪਿਓਰ ਦਾ ਦੁਪੱਟਾ ਆਏਗਾ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵੈਲਵਟ ਦੇ ਸੂਟ ਆਉਣਗੇ ਜੀ, ਨਾਲ ਪਲੇਨ ਬਾਟਮਾਂ ਆਉਣਗੀਆਂ, ਨਾਲ ਔਰਗੈਂਜ਼ਾ ਦੁਪੱਟੇ। ਇਹ ਵਾਲੇ ਵੁਲਨ ਸੂਟ ਆਉਣਗੇ ਗਰਮ ਪਸ਼ਮੀਨੇ ਦੇ। ਇਹਨਾਂ ਸੂਟਾਂ ਦਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੈਸ਼ਨ ਹੈ ਜੀ। ਇਹ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਇਹਨਾਂ ਦੇ ਜਿਹੜਾ ਬਾਟਮ ਦਾ ਕੱਪੜਾ ਆਏਗਾ, ਬਾਟਮ ਦੇ ਕੱਪੜੇ ਦੇ ਉੱਪਰ ਵੀ ਪੌਂਚਿਆਂ ਦੇ ਉੱਤੇ ਡਿਜ਼ਾਈਨਿੰਗ ਬਣੀ ਹੋਏਗੀ ਤੇ ਲੈਂਥ ਇਹਨਾਂ ਦੀ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਇਹਨਾਂ ਦੀ ਲੈਂਥ ਬਹੁਤ ਜ਼ਿਆਦਾ ਹੁੰਦੀ ਹੈ, ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦੀ ਲੈਂਥ ਰੱਖ ਸਕਦੇ ਹੋ ਜੀ। ਤੇ ਇਹ ਵਾਲੇ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ। ਇਹ ਵਾਲੇ ਵੈਲਵਟ ਦੇ ਸੂਟ ਆਉਣਗੇ ਜੀ, ਇਹਨਾਂ ਦੇ ਸੇਮ ਮਾਡਲ ਦਾ ਜਿਵੇਂ ਸੂਟ ਬਣਿਆ ਹੋਇਆ ਉਵੇਂ ਦਾ ਬਣ ਜਾਏਗਾ ਸੂਟ ਤੁਹਾਡਾ, ਨਾਲ ਵੈਲਵਟ ਦਾ ਸਟੋਲ ਆਏਗਾ। ਇਹ ਵੈਲਵਟ ਦੇ ਪ੍ਰਿੰਟ ਸੂਟ ਨੇ ਜੀ ਇਹ, ਨਾਲ ਇਹਨਾਂ ਦੇ ਪਸ਼ਮੀਨੇ ਦੀ ਬਾਟਮ ਆਏਗੀ, ਨਾਲ ਵੈਲਵਟ ਦੇ ਸਟੋਲ ਆਉਣਗੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਡੇਲੀ ਵੇਅਰ ਵਾਸਤੇ ਵੀ ਸੂਟ ਐਡ ਕੀਤੇ ਆ and party wear suit we add ਕੀਤੇ ਹੋਏ ਆ। ਤੁਸੀਂ ਜਲਦੀ ਤੋਂ ਜਲਦੀ, ਸਟਾਕ ਲਿਮਟਿਡ ਹੁੰਦਾ ਸੇਲ ਵਾਲਾ, ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ ਜੀ। ਐਡਰੈਸ ਔਰ ਪੇਮੈਂਟ ਪਹਿਲਾਂ ਜਮ੍ਹਾਂ ਕਰਵਾਉਣਾ ਪੈਂਦਾ ਤੇ ਮੇਰਾ WhatsApp number ਹੀ ਆਰਡਰ ਨੰਬਰ ਹੈ, ਉਸ ਨੰਬਰ ਤੇ ਆਰਡਰ ਕਰ ਸਕਦੇ ਹੋ। Thank you so much.